ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਵਿਚਾਰ ਰੱਖਣ ਤੋਂ ਪਹਿਲਾਂ ਮੈਂ ਸਾਰਿਆਂ ਪਾਸੋਂ ਹੱਥ ਜੋੜ ਕੇ ਮਾਫੀ ਚਾਹੁੰਦਾ ਹਾਂ ਕਿ ਅੱਜ ਦੀ ਇਸ ਚਰਚਾ ਵਿੱਚ ਮੈਂ ਸ੍ਰੀ ਰਵਿਦਾਸ ਜੀ ਨੂੰ ਭਗਤ, ਗੁਰੂ ਜਾਂ ਸਤਿਗੁਰੂ ਕਹਿ ਕੇ ਸੰਬੋਧਨ ਨਹੀਂ ਕਰ ਰਿਹਾ। ਕਾਰਨ ਕਿ ਪਿਛਲੇ ਕੁਝ ਸਮੇਂ ਤੋਂ ਜਾਣੇ ਅਣਜਾਣੇ ਵਿੱਚ ਕੁਝ ਲੋਕਾਂ ਵੱਲੋਂ ਇੱਕ ਵਿਵਾਦ ਖੜ੍ਹਾ ਕੀਤਾ ਜਾ ਰਿਹਾ ਹੈ। ਇੱਕ ਪੱਖ ਕਹਿੰਦਾ ਹੈ ਕਿ ਸ੍ਰੀ ਰਵਿਦਾਸ ਜੀ ਨੂੰ ਕੇਵਲ ਭਗਤ ਹੀ ਕਿਹਾ ਜਾਵੇ ਅਤੇ ਦੂਜਾ ਪੱਖ ਕਹਿੰਦਾ ਹੈ ਕਿ ਭਗਤ ਨਹੀਂ ਕਹਿਣਾ, ਬਲਕਿ ਗੁਰੂ ਜਾਂ ਸਤਿਗੁਰੂ ਕਿਹਾ ਜਾਵੇ। ਇਸੇ ਲਈ ਮੈਂ ਅੱਜ ਦੀ ਇਸ ਵਿਚਾਰਾਂ ਵਿੱਚ ਭਗਤ, ਗੁਰੂ ਜਾਂ ਸਤਿਗੁਰੂ ਦਾ ਉਲੇਖ ਨਹੀਂ ਕਰਾਂਗਾ, ਕਿਉਂਕਿ ਜੇ ਮੈਂ ਕੋਈ ਇੱਕ ਵੀ ਲਫ਼ਜ਼ ਵਰਤਾਂਗਾ ਤਾਂ ਇਸ ਦਾ ਮਤਲਬ ਇਹ ਹੋਵੇਗਾ ਕਿ ਮੇਰੀ ਜਿਹੜੇ ਵਿਚਾਰ ਹਨ ਉਹ ਇੱਕ ਦਿਸ਼ਾ ਵੱਲ ਜਾ ਰਹੇ ਹਨ ਅਤੇ ਨਿਰਪੱਖਤਾ ਦਾ ਪੁੱਟ ਨਹੀਂ ਰਹੇਗਾ। ਹੁਣ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ ਕਿ ਸ੍ਰੀ ਰਵਿਦਾਸ ਜੀ ਕੌਣ ਹਨ, ਭਗਤ, ਗੁਰੂ ਜਾਂ ਸਤਿਗੁਰੂ। ਸ੍ਰੀ ਰਵਿਦਾਸ ਜੀ ਦਾ ਜਨਮ ਤੀਹ ਜਨਵਰੀ ਤੇਰ੍ਹਾਂ ਸੌ ਨੜਿਨਵੇਂ ਨੂੰ ਬਾਬਾ ਸੰਤੋਖ ਦਾਸ ਜੀ ਦੇ ਗ੍ਰਹਿ ਮਾਤਾ ਕੈਸੋ ਦੇਵੀ ਜੀ ਦੀ ਕੁੱਖੋਂ ਬਨਾਰਸ, ਯੂਪੀ, ਭਾਰਤ ਵਿੱਚ ਹੋਇਆ। ਭਾਰਤ ਜੋ ਕਿ ਸਦੀਆਂ ਤੋਂ ਗੁਲਾਮੀ ਦੀਆਂ ਜੰਜੀਰਾਂ ਵਿੱਚ ਜਕੜਿਆ ਹੋਇਆ ਹੈ। ਇੱਥੇ ਬਹੁਤ ਸਾਰੇ ਲੋਕ ਕਹਿਣਗੇ ਕਿ ਭਾਰਤ ਤਾਂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋ ਗਿਆ ਸੀ, ਫਿਰ ਮੈਂ ਕਿਵੇਂ ਕਹਿ ਰਿਹਾ ਹਾਂ? ਉਹ ਜਿਹੜੀ ਆਜ਼ਾਦੀ ਆਈ ਸੀ ਉਹ ਇੱਕ ਰਾਜਨੀਤਿਕ ਆਜ਼ਾਦੀ ਸੀ, ਪਰ ਮੈਂ ਜਿਹੜੀ ਗੁਲਾਮੀ ਦੀ ਗੱਲ ਕਰ ਰਿਹਾ ਹਾਂ, ਮੈਂ ਮਾਨਸਿਕ ਗੁਲਾਮੀ ਦੀ ਗੱਲ ਕਰ ਰਿਹਾ ਹਾਂ, ਜਾਤ ਪਾਤ ਦੀ ਗੁਲਾਮੀ ਦੀ ਗੱਲ ਕਰ ਰਿਹਾ ਹਾਂ, ਊਚ ਨੀਚ ਦੀ ਗੁਲਾਮੀ ਦੀ ਗੱਲ ਕਰ ਰਿਹਾ ਹਾਂ। ਭਾਰਤ ਜਿਸ ਨੂੰ ਸਦੀਆਂ ਤੋਂ ਵਰਨ ਵੰਡ ਵਿੱਚ ਰੱਖਿਆ ਗਿਆ ਹੈ ਅਤੇ ਚਾਰ ਵਰਨ ਬਣਾਏ ਗਏ ਹਨ: ਬ੍ਰਾਹਮਣ, ਛਤਰੀ, ਵੈਸ਼ ਅਤੇ ਸ਼ੂਦਰ। ਇਸ ਵਿੱਚ ਬ੍ਰਾਹਮਣ, ਛਤਰੀ ਅਤੇ ਵੈਸ਼ ਸਵਰਨ ਮੰਨੇ ਜਾਂਦੇ ਹਨ, ਉੱਚੀਆਂ ਜਾਤਾਂ ਦੇ ਮੰਨੇ ਜਾਂਦੇ ਹਨ ਅਤੇ ਬਾਕੀ ਜੋ ਸ਼ੂਦਰ ਹਨ ਉਹਨਾਂ ਨੂੰ ਨੀਵੀਆਂ ਜਾਤਾਂ ਦੇ ਮੰਨਿਆ ਜਾਂਦਾ ਹੈ। ਅੱਜ ਕੱਲ੍ਹ ਉਹਨਾਂ ਨੂੰ ਐਸ ਸੀ, ਐਸ ਟੀ ਜਾਂ ਓ ਬੀ ਸੀ ਕਿਹਾ ਜਾਂਦਾ ਹੈ, ਪਰ ਜੋ ਵਰਨ ਵੰਡ ਦੇ ਮੁਤਾਬਕ ਉਹ ਸ਼ੂਦਰ ਦੀ ਕੈਟੇਗਰੀ ਆਉਂਦੀ ਹੈ।
ਬਹੁਤ ਸਾਰੇ ਲੋਕ ਅਜੇ ਵੀ ਆਪਣੀ ਉੱਚੀ ਜਾਤ ਦੀ ਮਾਨਸਿਕ ਗੁਲਾਮੀ ਵਿੱਚ ਜੀ ਰਹੇ ਹਨ ਅਤੇ ਬਹੁਤ ਸਾਰੇ ਨੀਵੀਆਂ ਜਾਤਾਂ ਦੀ ਮਾਨਸਿਕ ਗੁਲਾਮੀ ਵਿੱਚ। ਤਾਂ ਹੀ ਤਾਂ ਕਈ ਵਾਰੀ ਐਸੀਆਂ ਖਬਰਾਂ ਮਿਲਦੀਆਂ ਹਨ ਕਿ ਜਦੋਂ ਕੋਈ ਨੀਵੀਂ ਜਾਤ ਜਿਹਨਾਂ ਨੂੰ ਕਿਹਾ ਜਾਂਦਾ ਹੈ ਵਿਆਹ ਲਈ ਘੋੜੀ ਉੱਪਰ ਚੜ੍ਹ ਕੇ ਜਾਵੇ ਤਾਂ ਉਸ ਨੂੰ ਰੋਕ ਦਿੱਤਾ ਜਾਂਦਾ ਹੈ, ਕਈ ਵਾਰ ਮਾਰ ਕੁੱਟ ਵੀ ਕੀਤੀ ਜਾਂਦੀ ਹੈ ਔਰ ਇਹ ਸਭ ਅਖੌਤੀ ਉੱਚੀ ਜਾਤਾਂ ਵਾਲਿਆਂ ਵੱਲੋਂ ਕੀਤਾ ਜਾਂਦਾ ਹੈ। ਪਿਛਲੇ ਦਿਨੀਂ ਇੱਕ ਵੀਡੀਓ ਆਈ ਸੀ ਕਿ ਇੱਕ ਮਨੁੱਖ ਦੇ ਚਿਹਰੇ ਉੱਪਰ ਇੱਕ ਅਖੌਤੀ ਉੱਚੀ ਜਾਤ ਵਾਲਾ ਮਨੁੱਖ ਪਿਸ਼ਾਬ ਕਰਕੇ ਇਸ ਘਿਨੌਣੇ ਕੰਮ ਦੀ ਵੀਡੀਓ ਬਣਵਾਉਂਦਾ ਹੈ ਅਤੇ ਫਿਰ ਉਸ ਨੂੰ ਵਾਇਰਲ ਵੀ ਕਰ ਦਿੰਦਾ ਹੈ। ਇਹ ਸਭ ਕਿਉਂ ਹੋ ਰਿਹਾ ਹੈ ਔਰ ਕੌਣ ਕਰ ਰਿਹਾ ਹੈ? ਇਹ ਮਾਨਸਿਕ ਗੁਲਾਮੀ ਹੈ ਜਾਤ ਪਾਤ ਦੀ, ਊਚ ਨੀਚ ਦੀ, ਇਹ ਤਾਂ ਹੀ ਇਹ ਸਭ ਹੋ ਰਿਹਾ ਹੈ। ਇਹ ਐਸੇ ਬਹੁਤ ਸਾਰੇ ਉਦਾਹਰਨ ਮਿਲ ਜਾਣਗੇ, ਪਰ ਇੱਥੇ ਕੇਵਲ ਇਸ਼ਾਰਾ ਮਾਤਰ ਹੀ ਲਿਆ ਜਾ ਰਿਹਾ ਹੈ। ਇਹ ਤਾਂ ਹੋਈ ਆਮ ਲੋਕਾਂ ਦੀ ਗੱਲ। ਹੁਣ ਆ ਜਾਂਦੇ ਹਾਂ ਖਾਸ ਲੋਕਾਂ 'ਤੇ, ਜਿਨ੍ਹਾਂ ਨੇ ਜਨਮ ਤਾਂ ਅਖੌਤੀ ਨੀਵੀਆਂ ਜਾਤਾਂ ਜਿਨ੍ਹਾਂ ਨੂੰ ਕਿਹਾ ਜਾਂਦਾ ਉਹਨਾਂ ਵਿੱਚ ਲਿਆ, ਪਰ ਆਪਣੀ ਕਾਬਲੀਅਤ ਦੇ ਬਲ 'ਤੇ ਦੇਸ਼ ਦੇ ਵੱਡੇ ਵੱਡੇ ਅਹੁਦਿਆਂ ਤੱਕ ਵੀ ਪੁੱਜ ਗਏ। ਪਹਿਲਾ ਉਦਾਹਰਨ, ਭਾਰਤ ਦੇ ਇੱਕ ਸਟੇਟ ਦਾ ਮੁੱਖ ਮੰਤਰੀ ਜੋ ਪੰਜ ਸਾਲ ਤੱਕ ਮੁੱਖ ਮੰਤਰੀ ਰਿਹਾ, ਜਦੋਂ ਅਗਲਿਆਂ ਇਲੈਕਸ਼ਨਾਂ ਵਿੱਚ ਉਸਦੀ ਪਾਰਟੀ ਨੂੰ ਹਾਰ ਮਿਲੀ ਅਤੇ ਉਸਨੇ ਮੁੱਖ ਮੰਤਰੀ ਨਿਵਾਸ ਨੂੰ ਖਾਲੀ ਕੀਤਾ, ਤਾਂ ਬਾਅਦ ਵਿੱਚ ਜਿਹੜਾ ਮੁੱਖ ਮੰਤਰੀ ਬਣਿਆ, ਕਿਉਂਕਿ ਉਹ ਉੱਚੀ ਜਾਤ ਦਾ ਕਹਿਲਵਾਉਂਦਾ ਹੈ, ਪਹਿਲਾਂ ਉਸਨੇ ਮੁੱਖ ਮੰਤਰੀ ਨਿਵਾਸ ਨੂੰ ਗੰਗਾ ਜਲ ਨਾਲ ਧਵਾ ਕੇ ਉਸਦਾ ਸ਼ੁੱਧੀਕਰਨ ਕਰਵਾਇਆ ਅਤੇ ਫਿਰ ਉਸ ਵਿੱਚ ਰਹਿਣ ਲਈ ਗਿਆ। ਉਹੀ ਸਾਬਕਾ ਮੁੱਖ ਮੰਤਰੀ ਹਾਲ ਦੀਆਂ ਲੋਕ ਸਭਾ ਦੀਆਂ ਚੋਣਾਂ ਵਿੱਚ ਇੱਕ ਮੰਦਰ ਵਿੱਚ ਜਾ ਕੇ ਪੂਜਾ ਕਰਦਾ ਹੈ ਅਤੇ ਉਸ ਦੀ ਪੂਜਾ ਕਰਨ ਤੋਂ ਬਾਅਦ ਕੁਝ ਲੋਕ ਜੋ ਅਖੌਤੀ ਉੱਚੀਆਂ ਜਾਤਾਂ ਵਾਲੇ ਹਨ ਉਸ ਮੰਦਰ ਨੂੰ ਗੰਗਾ ਜਲ ਨਾਲ ਧੋਂਦੇ ਹਨ ਅਤੇ ਕਹਿੰਦੇ ਹਨ ਕਿ ਉਸ ਦੇ ਆ ਕੇ ਪੂਜਾ ਕਰਨ ਨਾਲ ਸਾਡਾ ਮੰਦਰ ਅਪਵਿੱਤਰ ਹੋ ਗਿਆ ਹੈ, ਅਸੀਂ ਗੰਗਾ ਜਲ ਨਾਲ ਧੋ ਕੇ ਸ਼ੁੱਧ ਕਰ ਰਹੇ ਹਾਂ।
ਸੰਵਿਧਾਨ ਦੇ ਮੁਤਾਬਕ ਜੋ ਭਾਰਤ ਦਾ ਸਭ ਤੋਂ ਵੱਡਾ ਅਹੁਦਾ ਹੈ, ਉਹ ਹੈ ਰਾਸ਼ਟਰਪਤੀ ਦਾ। ਬਾਕੀ ਸਾਰੇ ਹੀ ਲੋਕ ਉਸ ਤੋਂ ਨੀਚੇ ਆਉਂਦੇ ਹਨ, ਚਾਹੇ ਉਹ ਕਿਸੇ ਵੀ ਪੋਸਟ 'ਤੇ ਹੋਣ। ਇੱਥੋਂ ਤੱਕ ਕਿ ਪ੍ਰਧਾਨ ਮੰਤਰੀ ਵੀ ਰਾਸ਼ਟਰਪਤੀ ਦੇ ਥੱਲੇ ਹੈ, ਰਾਸ਼ਟਰਪਤੀ ਤੋਂ ਉੱਪਰ ਕੋਈ ਨਹੀਂ। ਇੱਕ ਸਾਬਕਾ ਰਾਸ਼ਟਰਪਤੀ ਜਦੋਂ ਅਹੁਦੇ 'ਤੇ ਸੀ, ਇੱਕ ਐਸੀ ਖਬਰ ਆਈ ਸੀ ਕਿ ਉਹ ਕਿਸੇ ਮੰਦਰ ਵਿੱਚ ਪੂਜਾ ਕਰਨ ਲਈ ਗਿਆ, ਪਰ ਉਸ ਕੋਲੋਂ ਪੂਜਾ ਪੌੜੀਆਂ ਉੱਪਰ ਬਾਹਰ ਹੀ ਕਰਵਾ ਲਈ ਗਈ, ਅੰਦਰ ਨਹੀਂ ਗਿਆ। ਹਾਲ ਦੇ ਸਮੇਂ ਜੋ ਆਦੀਵਾਸੀ ਮਹਿਲਾ ਰਾਸ਼ਟਰਪਤੀ ਹੈ, ਜਦੋਂ ਨਵੀਂ ਸੰਸਦ ਦਾ ਉਦਘਾਟਨ ਕੀਤਾ ਗਿਆ ਜਾਂ ਰਾਮ ਮੰਦਰ ਦਾ ਉਦਘਾਟਨ ਕੀਤਾ ਗਿਆ, ਤਾਂ ਉਸ ਵਿੱਚ ਆਦੀਵਾਸੀ ਮਹਿਲਾ ਰਾਸ਼ਟਰਪਤੀ ਨੂੰ ਸ਼ਾਮਲ ਨਹੀਂ ਕੀਤਾ ਗਿਆ। ਕਿਤੇ ਇਸ ਪਿੱਛੇ ਕਾਰਨ ਉਹਨਾਂ ਦਾ ਆਦੀਵਾਸੀ ਹੋਣਾ ਤਾਂ ਨਹੀਂ? ਜਰਾ ਸੋਚੋ। ਹੁਣ ਜਦੋਂ ਸੰਵਿਧਾਨ ਬਣਿਆ ਹੋਇਆ ਹੈ, ਸੰਵਿਧਾਨ ਵਿੱਚ ਜੇ ਕੋਈ ਕਿਸੇ ਨਾਲ ਗੈਰ ਬਰਾਬਰੀ ਕਰਦਾ ਹੈ, ਧੱਕਾ ਕਰਦਾ ਹੈ, ਤਾਂ ਸੰਵਿਧਾਨ ਵਿੱਚ ਉਸ ਲਈ ਸਜ਼ਾਵਾਂ ਵੀ ਨਿਰਧਾਰਿਤ ਹਨ। ਉਸ ਦੇ ਬਾਵਜੂਦ ਵੀ ਇਸ ਹੋ ਰਿਹਾ ਹੈ। ਔਰ ਖਾਸ ਤੌਰ ਉੱਪਰ ਯੂਪੀ ਵਰਗੀ ਸਟੇਟ ਵਿੱਚ ਜਾਤ ਪਾਤ ਦਾ ਬੋਲਬਾਲਾ ਬਹੁਤ ਜ਼ਿਆਦਾ ਹੈ, ਜਿੱਥੇ ਸ੍ਰੀ ਰਵਿਦਾਸ ਜੀ ਦਾ ਜਨਮ ਹੋਇਆ ਸੀ। ਉਹ ਜੇ ਅੱਜ ਦੇ ਸਮੇਂ ਇਤਨਾ ਜ਼ਿਆਦਾ ਹਾਲ ਹੈ, ਇਹੋ ਜਿਹਾ ਹਾਲ ਹੋ ਜਾਂਦਾ ਹੈ, ਤਾਂ ਉਸ ਸਮੇਂ ਜਦੋਂ ਸ੍ਰੀ ਰਵਿਦਾਸ ਜੀ ਦਾ ਜਨਮ ਹੋਇਆ, ਉਹ ਕਿਹੋ ਜਿਹਾ ਸਮਾਂ ਹੋਏਗਾ, ਕਿਹੋ ਜਿਹਾ ਮਾਹੌਲ ਹੋਏਗਾ, ਕਿਤਨੀ ਗੈਰ ਬਰਾਬਰੀ ਹੋਏਗੀ, ਇਸ ਦਾ ਅੰਦਾਜ਼ਾ ਸਹਿਜ ਹੀ ਲਗਾਇਆ ਜਾ ਸਕਦਾ ਹੈ। ਐਸੇ ਸਮੇਂ ਸ੍ਰੀ ਰਵਿਦਾਸ ਜੀ ਦਾ ਜਨਮ ਹੋਇਆ। ਉਹਨਾਂ ਨੇ ਬਾਣੀ ਉਚਾਰਨ ਕੀਤੀ, ਪ੍ਰਭੂ ਪਰਮਾਤਮਾ ਦੇ ਪਿਆਰ ਵਿੱਚ ਭਿੱਜੀ ਹੋਈ ਬਾਣੀ ਉਚਾਰਨ ਕੀਤੀ ਅਤੇ ਆਪਣੀ ਬਾਣੀ ਵਿੱਚ ਆਪਣੀ ਜਾਤ ਦਾ ਵੀ ਜ਼ਿਕਰ ਕੀਤਾ। ਕਹੋ ਰਵਿਦਾਸ ਚਮਾਰ, ਪ੍ਰੇਮ ਭਗਤ ਕੇ ਕਾਰਨੇ ਕਹੋ ਰਵਿਦਾਸ ਚਮਾਰ। ਆਪਣੀ ਜਾਤ ਦਾ ਉਹਨਾਂ ਨੇ ਖੁੱਲ੍ਹ ਕੇ ਜ਼ਿਕਰ ਕੀਤਾ। ਚੌਦਾਂ ਸੌ ਉਣਹੱਤਰ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੋਇਆ।
ਆਪ ਨੇ ਚਾਰ ਉਦਾਸੀਆਂ ਕੀਤੀਆਂ, ਜਿਸ ਵਿੱਚ ਮਨੁੱਖਾਂ ਨੂੰ ਸੱਚ ਅਤੇ ਧਰਮ ਦੇ ਰਸਤੇ ਦੀ ਚਾਨਣ ਪਾਇਆ, ਸੱਚ ਅਤੇ ਧਰਮ ਦਾ ਮਾਰਗ ਦੱਸਿਆ। ਉਦਾਸੀਆਂ ਕਰਦਿਆਂ ਹੋਇਆਂ ਆਪ ਜੀ ਨੂੰ ਜਿਹੜੇ ਵੀ ਮਹਾਂਪੁਰਖਾਂ ਦੀ ਬਾਣੀ ਮਿਲੀ, ਜੋ ਇੱਕ ਪ੍ਰਭੂ ਪਰਮਾਤਮਾ ਦੇ ਪਿਆਰ ਵਿੱਚ ਭਿੱਜੀ ਹੋਈ ਸੀ, ਆਪਣੇ ਕੋਲ ਇਕੱਤਰ ਕਰਦੇ ਗਏ, ਜਿਨ੍ਹਾਂ ਵਿੱਚੋਂ ਇੱਕ ਸ੍ਰੀ ਰਵਿਦਾਸ ਜੀ ਦੀ ਬਾਣੀ ਵੀ ਸੀ। ਅੱਗੇ ਚੱਲ ਕੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਭਾਈ ਗੁਰਦਾਸ ਜੀ ਪਾਸੋਂ ਪੋਥੀ ਸਾਹਿਬ ਵਿੱਚ ਸਾਰੀ ਬਾਣੀ ਤਰਤੀਬ ਵਾਈਜ਼ ਦਰਜ ਕਰਵਾਈ ਔਰ ਇਹ ਜਿਹੜੀ ਸਾਰੀ ਬਾਣੀ ਦਰਜ ਹੋਈ, ਜਿੱਥੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੋਈ, ਉੱਥੇ ਬਾਕੀ ਮਹਾਂਪੁਰਖਾਂ ਦੀ ਵੀ ਬਾਣੀ ਦਰਜ ਹੋਈ ਔਰ ਉਸ ਦੇ ਵਿੱਚ ਹੀ ਸ੍ਰੀ ਰਵਿਦਾਸ ਜੀ ਦੀ ਬਾਣੀ ਵੀ ਹੈ ਅਤੇ ਸਾਰਿਆਂ ਨੂੰ ਇੱਕ ਬਰਾਬਰਤਾ ਦਿੱਤੀ, ਨਾ ਧਰਮ ਦੇਖਿਆ ਨਾ ਜਾਤ ਦੇਖੀ, ਬਰਾਬਰਤਾ ਦਿੱਤੀ। ਅੱਗੇ ਚੱਲ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਬਾਣੀ ਨੂੰ ਗੁਰਿਆਈ ਦੇ ਦਿੱਤੀ ਅਤੇ ਦੇਹਧਾਰੀ ਜਿਹੜੀ ਗੁਰੂ ਦੀ ਪ੍ਰਥਾ ਸੀ ਉਸ ਨੂੰ ਬੰਦ ਕਰ ਦਿੱਤਾ ਔਰ ਗੁਰਿਆਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਦੇ ਦਿੱਤੀ ਅਤੇ ਇਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਜੀ ਦਾ ਆਧਾਰ ਬਣਿਆ ਔਰ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਸਾਰੀ ਬਾਣੀ ਗੁਰੂ ਦਾ ਦਰਜਾ ਹਾਸਲ ਕਰ ਗਈ। ਅੱਜ ਸਾਰੇ ਸੰਸਾਰ ਵਿੱਚ ਸ੍ਰੀ ਰਵਿਦਾਸ ਜੀ ਨੂੰ ਮੰਨਣ ਵਾਲੇ, ਜਾਣਨ ਵਾਲੇ ਲੋਕ ਮੌਜੂਦ ਹਨ, ਪਰ ਇਸ ਵਿੱਚ ਸਭ ਤੋਂ ਵੱਡਾ ਜੋ ਕਾਰਨ ਹੈ ਉਹ ਇਹ ਹੈ ਕਿ ਸ੍ਰੀ ਰਵਿਦਾਸ ਜੀ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਹੈ। ਐਸੇ ਬਹੁਤ ਸਾਰੇ ਮਹਾਂਪੁਰਖ ਉਹਨਾਂ ਸਮਿਆਂ ਵਿੱਚ ਹੋਏ ਹਨ ਜਿਨ੍ਹਾਂ ਨੇ ਬਾਣੀ ਉਚਾਰਨ ਕੀਤੀ ਹੈ, ਪਰ ਕਿਸੇ ਵੀ ਕਾਰਨ ਕਰਕੇ ਉਹਨਾਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਨਹੀਂ ਹੋ ਸਕੀ। ਤਾਂ ਅੱਜ ਉਹਨਾਂ ਨੂੰ ਕਿਤਨੀ ਕੁ ਦੁਨੀਆ ਜਾਣਦੀ ਹੈ। ਇੱਕ ਨਾਮ ਮੈਂ ਦੱਸ ਦਿੰਦਾ ਹਾਂ, ਸੰਤ ਤੁਕਾਰਾਮ। ਇਸ ਬਾਰੇ ਕਿਸ ਕਿਸ ਨੂੰ ਪਤਾ ਹੈ ਕਿ ਸੰਤ ਤੁਕਾਰਾਮ ਕਿੱਥੇ ਦੇ ਹੋਏ ਹਨ?
ਅਤੇ ਕਿਵੇਂ ਕਦੋਂ ਹੋਏ ਹਨ, ਜੇ ਕਿਸੇ ਨੂੰ ਪਤਾ ਹੋਵੇ ਤਾਂ ਜ਼ਰੂਰ ਕਮੈਂਟ ਵਿੱਚ ਦੱਸਿਓ। ਬਹੁਤ ਸਾਰੇ ਐਸੇ ਮਹਾਂਪੁਰਖ ਹੋਏ ਹਨ ਜਿਨ੍ਹਾਂ ਦੀਆਂ ਬਾਣੀਆਂ ਹਨ, ਪਰ ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨਹੀਂ ਹੋਈ ਬਾਣੀ, ਤਾਂ ਅੱਜ ਉਹਨਾਂ ਦੇ ਬਾਰੇ ਕੋਈ ਨਹੀਂ ਜਾਣਦਾ ਜਾਂ ਬਹੁਤ ਘੱਟ ਲੋਕ ਜਾਣਦੇ ਹਨ। ਮਾਫੀ ਮੰਗਦਿਆਂ ਹੋਇਆਂ ਮੈਂ ਵੀ ਇਹ ਕਹਿਣਾ ਹਾਂ, ਮੈਂ ਵੀ ਕਹਿ ਸਕਦਾ ਹਾਂ ਕਿ ਜੇ ਕਿਤੇ ਸ੍ਰੀ ਰਵਿਦਾਸ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਨਾ ਹੋਈ ਹੁੰਦੀ ਤਾਂ ਸ਼ਾਇਦ ਮੈਂ ਵੀ ਅੱਜ ਉਹਨਾਂ ਨੂੰ ਉਹਨਾਂ ਦੇ ਬਾਰੇ ਕੁਝ ਨਾ ਜਾਣਦਾ ਹੁੰਦਾ ਅਤੇ ਸ਼ਾਇਦ ਇਤਨੀ ਜ਼ਿਆਦਾ ਉਹਨਾਂ ਦੀ ਮਾਨਤਾ ਵੀ ਨਾ ਹੁੰਦੀ, ਇਤਨੀ ਦੁਨੀਆ ਵਿੱਚ ਉਹਨਾਂ ਨੂੰ ਜਾਣਨ ਵਾਲੇ ਵੀ ਨਾ ਹੁੰਦੇ। ਫਿਰ ਸ੍ਰੀ ਰਵਿਦਾਸ ਜੀ ਦੇ ਨਾਮ ਦੇ ਨਾਲ ਕੀ ਸੰਬੋਧਨ ਕਰਨਾ ਚਾਹੀਦਾ ਹੈ? ਇਸ ਵਿੱਚ ਕੋਈ ਸ਼ੱਕ ਨਹੀਂ ਹੋ ਸਕਦਾ ਕਿ ਸ੍ਰੀ ਰਵਿਦਾਸ ਜੀ ਬੜੀ ਉੱਚੀ ਸੁਰਤ ਦੇ ਮਾਲਕ ਸਨ। ਉਹਨਾਂ ਦਾ ਗਿਆਨ ਅਲੌਕਿਕ ਹੈ। ਪ੍ਰਭੂ ਪਰਮਾਤਮਾ ਦੀ ਬਾਣੀ ਉਚਾਰਦਿਆਂ ਉਹਨਾਂ ਦੇ ਪਿਆਰ ਵਿੱਚ ਆਪ ਜੀ ਨੇ ਆਪ ਫਰਮਾਇਆ ਹੈ ਕਿ ਉਹਨਾਂ ਵਿੱਚ ਅਤੇ ਪਰਮਾਤਮਾ ਵਿੱਚ ਕੋਈ ਅੰਤਰ ਨਹੀਂ। ਜਿਵੇਂ ਸ੍ਰੀ ਰਵਿਦਾਸ ਜੀ ਦੀ ਬਾਣੀ ਵਿੱਚ ਹੈ ਕਿ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਿਕ ਜਲ ਤਰੰਗ ਜੈਸਾ। ਭਾਵ ਕਿ ਹੇ ਪਰਮਾਤਮਾ, ਤੇਰੇ ਅਤੇ ਮੇਰੇ ਵਿੱਚ ਕੀ ਅੰਤਰ ਹੈ? ਕੇਵਲ ਇਤਨਾ ਹੀ ਕਿ ਜਿਤਨਾ ਅੰਤਰ ਸੋਨੇ ਅਤੇ ਸੋਨੇ ਤੋਂ ਬਣੇ ਹੋਏ ਗਹਿਣੇ ਵਿੱਚ ਹੁੰਦਾ ਹੈ ਜਾਂ ਪਾਣੀ ਅਤੇ ਪਾਣੀ ਵਿੱਚ ਉੱਠਣ ਵਾਲੀ ਤਰੰਗ ਵਿੱਚ ਹੁੰਦਾ ਹੈ, ਜਦ ਕਿ ਦੋਨੋਂ ਇੱਕੋ ਹੀ ਹਨ। ਗੁਰਬਾਣੀ ਵਿੱਚ ਆਉਂਦਾ ਹੈ ਕਿ ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਹੇ। ਜੇ ਸਾਰੇ ਜਣੇ ਮਿਲ ਕੇ ਉਸ ਪਰਮਾਤਮਾ ਨੂੰ ਧੰਨ ਧੰਨ ਕਹਿਣਗੇ ਤਾਂ ਉਸਨੇ ਵੱਡਾ ਨਹੀਂ ਹੋ ਜਾਣਾ, ਔਰ ਜੇ ਕੋਈ ਕੁਝ ਵੀ ਨਹੀਂ ਕਹੇਗਾ ਤਾਂ ਉਸਨੇ ਕੋਈ ਛੋਟਾ ਵੀ ਨਹੀਂ ਹੋ ਜਾਣਾ। ਸੂਰਜ ਦਾ ਤਾਂ ਕੰਮ ਹੈ ਰੋਸ਼ਨੀ ਦੇਣਾ। ਧਰਤੀ ਦਾ ਜਿਹੜਾ ਵੀ ਹਿੱਸਾ ਸੂਰਜ ਦੇ ਸਾਹਮਣੇ ਆਏਗਾ, ਸੂਰਜ ਨੇ ਉਸ ਨੂੰ ਰੋਸ਼ਨ ਕਰ ਹੀ ਦੇਣਾ ਹੈ। ਇਸੇ ਤਰ੍ਹਾਂ ਜਦੋਂ ਸ੍ਰੀ ਰਵਿਦਾਸ ਜੀ ਉਸ ਪਰਮਾਤਮਾ ਨਾਲ ਇੱਕਮਿਕ ਹਨ ਤਾਂ ਉਹਨਾਂ ਨੂੰ ਕੁਝ ਵੀ ਕਹੋ, ਉਸ ਨਾਲ ਕੋਈ ਫਰਕ ਨਹੀਂ ਪੈ ਸਕਦਾ। ਕੋਈ ਭਗਤ ਕਹਿ ਲਵੇ, ਕੋਈ ਗੁਰੂ ਕਹਿ ਲਵੇ, ਕੋਈ ਸਤਿਗੁਰੂ ਕਹਿ ਲਵੇ, ਕੋਈ ਫਰਕ ਨਹੀਂ ਪੈਣਾ। ਉਹ ਜਿੱਥੇ ਹਨ ਉਹਨਾਂ ਉੱਥੇ ਹੀ ਰਹਿਣਾ ਹੈ। ਜਿਤਨੇ ਵੱਡੇ ਹਨ ਉਹਨਾਂ ਨੇ ਓਨੇ ਵੱਡੇ ਹੀ ਹੋਣਾ ਹੈ, ਉਹਨਾਂ ਨੇ ਕੋਈ ਛੋਟੇ ਨਹੀਂ ਹੋ ਜਾਣਾ। ਹੁਣ ਦੂਜੇ ਪਾਸੇ ਗੱਲ ਕਰ ਰਹੇ ਹਾਂ, ਕਿ ਜਿਹੜਾ ਭਗਤ ਹੈ ਜਾਂ ਗੁਰੂ ਹੈ, ਉਸ ਵਿੱਚ ਕੀ ਕੋਈ ਫਰਕ ਹੈ? ਭਗਤ ਹਮੇਸ਼ਾ ਪਰਮਾਤਮਾ ਦਾ ਭਗਤ ਹੁੰਦਾ ਹੈ। ਜਿਸ ਨੇ ਵੀ ਜਨਮ ਲਿਆ ਹੈ, ਉਹ ਪ੍ਰਭੂ ਪਰਮਾਤਮਾ ਦਾ ਨਾਮ ਸਿਮਰਿਆ ਹੈ, ਉਹ ਪਰਮਾਤਮਾ ਦਾ ਭਗਤ ਹੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਗੁਰੂ ਸਾਹਿਬਾਨ ਨੇ ਸ੍ਰੀ ਰਵਿਦਾਸ ਜੀ ਦੇ ਨਾਮ ਦੇ ਨਾਲ ਬਾਣੀ ਭਗਤ ਰਵਿਦਾਸ ਜੀ ਉਹ ਕੀ ਦਰਜ ਕੀਤਾ ਹੈ। ਇਸ ਲਈ ਜਦੋਂ ਕੋਈ ਬਾਣੀ ਪੜ੍ਹਦਿਆਂ ਹੋਇਆਂ ਜਾਂ ਵਿਚਾਰ ਕਰਦਿਆਂ ਹੋਇਆਂ ਦੱਸਣਾ ਹੋਵੇ ਕਿ ਸ਼ਬਦ ਕਿਸ ਨੇ ਉਚਾਰਨ ਕੀਤਾ ਹੋਇਆ ਹੈ, ਤਾਂ ਉੱਥੇ ਭਗਤ ਕਹਿ ਕੇ ਸੰਬੋਧਨ ਕਰਨਾ ਹੀ ਠੀਕ ਹੈ ਔਰ ਭਗਤ ਕਹਿ ਕੇ ਹੀ ਸੰਬੋਧਨ ਕਰਨਾ ਚਾਹੀਦਾ ਹੈ। ਪਰ ਆਪਸੀ ਗੱਲਬਾਤ ਵਿੱਚ ਜਾਂ ਵੈਸੇ ਕੋਈ ਪਿਆਰ ਨਾਲ ਗੁਰੂ ਕਹਿ ਲਵੇ, ਸਤਿਗੁਰੂ ਕਹਿ ਲਵੇ, ਤਾਂ ਕਿਸੇ ਨੂੰ ਕੋਈ ਇਤਰਾਜ਼ ਵੀ ਨਹੀਂ ਹੋਣਾ ਚਾਹੀਦਾ। ਕੁਝ ਲੋਕਾਂ ਵੱਲੋਂ ਇਹ ਕਹਿਣਾ ਕਿ ਭਗਤ ਕਹਿਣ ਨਾਲ ਸਾਡੀਆਂ ਧਾਰਮਿਕ ਭਾਵਨਾਵਾਂ ਆਹਿਤ ਹੁੰਦੀਆਂ ਹਨ, ਇਸ ਲਈ ਗੁਰੂ ਜਾਂ ਸਤਿਗੁਰੂ ਹੀ ਕਹੋ, ਇਹ ਵੀ ਠੀਕ ਨਹੀਂ ਹੈ। ਜੇ ਉਸ ਸਮੇਂ ਦਾ ਵਿਚਾਰ ਕੀਤਾ ਜਾਵੇ ਕਿ ਕੈਸਾ ਸਮਾਂ ਹੋਵੇਗਾ, ਕਿਤਨੀ ਗੈਰ ਬਰਾਬਰੀ ਹੋਵੇਗੀ ਜਿਸ ਸਮੇਂ ਸ੍ਰੀ ਰਵਿਦਾਸ ਜੀ ਦੀ ਬਾਣੀ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਰਜ ਕੀਤਾ ਗਿਆ, ਤਾਂ ਇਹ ਜਿਹੜਾ ਵਿਵਾਦ ਹੈ ਆਪਣੇ ਆਪ ਹੀ ਖਤਮ ਹੋ ਜਾਵੇਗਾ। ਫਿਰ ਵੀ ਗੁਰਬਾਣੀ ਦੇ ਅਨੁਸਾਰ ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ ਦੇ ਮਹਾਂਵਾਕਾਂ ਅਨੁਸਾਰ ਆਪਸ ਵਿੱਚ ਮਿਲ ਬੈਠ ਕੇ ਪਿਆਰ ਨਾਲ, ਸਤਿਕਾਰ ਨਾਲ ਇਸ ਵਿਸ਼ੇ ਤੇ ਵਿਚਾਰ ਕਰਕੇ ਇੱਕ ਮਤ ਹੋਇਆ ਜਾ ਸਕਦਾ ਹੈ। ਔਰ ਜਿਹੜੇ ਆਗੂ ਇਹ ਕਹਿੰਦੇ ਹਨ, ਵਿਵਾਦ ਪੈਦਾ ਕਰ ਰਹੇ ਹਨ, ਮੈਂ ਦਾਅਵੇ ਨਾਲ ਕਹਿੰਦਾ ਕਿ ਉਹਨਾਂ ਨੇ ਸ੍ਰੀ ਰਵਿਦਾਸ ਜੀ ਦੀ ਬਾਣੀ ਪੜ੍ਹੀ ਨਹੀਂ, ਔਰ ਜੇ ਪੜ੍ਹੀ ਹੈ ਤਾਂ ਉਹਨਾਂ ਨੂੰ ਸਮਝ ਨਹੀਂ ਪਈ। ਉਹ ਜਾਂ ਜਾਣੇ ਅਣਜਾਣੇ ਵਿੱਚ ਉਹ ਕਿਸੇ ਸਾਜ਼ਿਸ਼ ਦੇ ਵਿੱਚ ਫਸੇ ਹੋਏ ਹਨ। ਕਿਸੇ ਗਹਿਰੀ ਸਾਜ਼ਿਸ਼ ਕਿਸੇ ਵੱਲੋਂ ਕੀਤੀ ਜਾ ਰਹੀ ਹੋਵੇਗੀ ਤਾਂ ਕਿ ਪੰਜਾਬ ਅਤੇ ਦੇਸ਼ ਦਾ ਮਾਹੌਲ ਖਰਾਬ ਹੋਵੇ। ਇਸ ਤੋਂ ਦੂਰ ਹੋ ਕੇ ਨਿਕਲ ਕੇ ਪਿਆਰ ਅਤੇ ਸਤਿਕਾਰ ਨਾਲ ਸਾਰੇ ਮਿਲ ਕੇ ਰਹੀਏ ਅਤੇ ਇੱਕ ਦੂਜੇ ਦਾ ਸਤਿਕਾਰ ਕਰੀਏ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਜੇ ਗੱਲ ਠੀਕ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਜੇ ਕਿਸੇ ਨੂੰ ਕਿਸੇ ਵਿਚਾਰ ਤੋਂ ਅਸਹਿਮਤੀ ਹੋਵੇ ਤਾਂ ਵੀ ਕਮੈਂਟ ਕਰਕੇ ਆਪਣੀ ਰਾਏ ਦੱਸਿਓ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।